ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੇ ਜਾਣਦੇ ਹੋ, ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਛੇਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਉਸ ਦੇ ਮੱਦੇਨਜ਼ਰ ਅੱਜ ਮਹਾਨ ਜੋ ਗੁਰਮਤਿ ਸਮਾਗਮ ਸਜਾਏ ਗਏ ਹਨ ਕੇਂਦਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ, ਉੱਥੋਂ ਦੇ ਮੀਰੀ ਪੀਰੀ ਦਾ ਜਥਾ ਬੀਬੀ ਪਰਮਜੀਤ ਕੌਰ ਜੀ, ਜੋ ਪ੍ਰਧਾਨ 2017 ਤੋਂ ਅੱਜ ਦੇ 2025 ਤੱਕ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਹੈ, ਉਹਨਾਂ ਦੀਆਂ ਮੁੱਖ ਸੇਵਾਵਾਂ ਨੂੰ ਦੇਖਦੇ ਹੋਏ। ਸੋ ਸਾਡੇ ਨਾਲ ਪੂਰਾ ਜਥਾ ਮੌਜੂਦ ਹੈ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਆਪ ਜੀ ਨੂੰ, ਪਰਮਜੀਤ ਕੌਰ ਜੀ।
ਹਾਂਜੀ, ਸ਼ੁਕਰੀਆ ਸਭ ਦਾ, ਤੁਹਾਨੂੰ ਵੀ, ਪੂਰੇ ਜਥੇ ਨੂੰ ਮੇਰੇ ਨੂੰ ਵਧਾਈਆਂ।
ਕਿੰਨੇ ਟਾਈਮ ਤੋਂ ਤੁਸੀਂ ਪ੍ਰਧਾਨ ਬਣਦੇ ਆ ਰਹੇ ਹੋ?
ਮੈਂ 2017 ਤੋਂ।
ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ?
ਅੱਛਾ ਲੱਗ ਰਿਹਾ, ਠੀਕ ਹੈ। ਬਾਕੀ ਸੰਗਤ ਨੂੰ ਪੁੱਛੋ, ਮੈਂ ਤਾਂ ਜੋ ਇਹ ਸੇਵਾ ਮੈਨੂੰ ਦਿੱਤੀ ਹੋਈ ਹੈ ਉਹ ਤਾਂ ਦਾਸ ਕਰ ਰਿਹਾ, ਠੀਕ ਹੈ ਨਾ। ਬਾਕੀ ਸੰਗਤ ਦਾ ਉਹ ਹੈ ਬਈ ਉਹਨਾਂ ਨੂੰ ਕਿਸ ਤਰ੍ਹਾਂ ਲੱਗ ਰਿਹਾ।
ਇਹ ਸੰਗਤ ਚੁਣਦੀ ਹੈ, ਜੇਕਰ ਕਿਸੇ ਨੂੰ ਉਸ ਦੀਆਂ ਸੇਵਾਵਾਂ ਦੇਖ ਕੇ ਚੁਣਦੀ ਹੈ, ਉਹਦਾ ਸੁਭਾਅ ਦੇਖ ਕੇ ਚੁਣਦੀ ਹੈ, ਬੰਦਾ ਕਿੰਨਾ ਕੁ ਸੱਚਾ ਹੈ ਨਾ ਜੀ, ਕਿੰਨਾ ਕੁ ਇਮਾਨਦਾਰ ਹੈ। ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ? ਇਮਾਨਦਾਰੀ ਨਾਲ ਸਾਰੀਆਂ ਸੇਵਾ ਨਿਭਾ ਰਹੇ ਹੋ?
ਅੱਛਾ ਨਿਭਾ ਰਹੇ ਹਾਂ। ਮੈਂ ਕੌਣ ਹੈ ਨਿਭਾਉਣ ਵਾਲੀ? ਉਹ ਵਾਹਿਗੁਰੂ ਹੀ ਨਿਭਾ ਰਿਹਾ। ਇਹ ਆ, ਉਹ ਆਪੇ ਆਪਣੇ ਸਿਰ ਤੇ ਹੱਥ ਰੱਖ ਕੇ ਦਾਸ ਦੇ ਉਹ ਸੇਵਾ ਲੈ ਲੈਂਦਾ ਤੇ ਦਾਸ ਕਰ ਦਿੰਦਾ। ਬਾਕੀ ਮੇਰੇ ਨਾਲ ਸਾਰੀ ਸੰਗਤ ਹੈ, ਜਥਾ ਹੈ ਸਾਡਾ, ਤੇ ਇਹਨਾਂ ਨੂੰ ਜੋ ਵੀ ਆਪਾਂ ਕਹੀਏ, ਨਾਲ ਰਲ ਮਿਲ ਕੇ ਜਿਸ ਤਰ੍ਹਾਂ ਲੰਗਰ ਕਰਦੇ ਹਾਂ, ਵਰਤਾਨ ਦੀ ਸੇਵਾ, ਬਣਾਉਣ ਦੀ ਸੇਵਾ, ਸਾਰੇ ਅਸੀਂ ਰਲ ਮਿਲ ਕੇ
ਕੀ ਕਹਿਣਾ ਚਾਹੋਗੇ ਸੰਗਤ ਨੂੰ, ਤੁਹਾਨੂੰ ਚੁਣਿਆ ਫਿਰ ਤਾਂ?
ਹਾਂਜੀ?
ਸੰਗਤ ਨੂੰ ਕੀ ਕਹਿਣਾ ਚਾਹੋਗੇ, ਦੁਬਾਰਾ ਸੰਗਤ ਨੇ ਤੁਹਾਨੂੰ ਚੁਣਿਆ, ਪ੍ਰਧਾਨ ਬਣਾਇਆ?
ਬਹੁਤ ਜ਼ਿਆਦਾ ਧੰਨਵਾਦ ਕਰਾਂਗੀ, ਧੰਨਵਾਦ ਕਰਾਂਗੀ ਸਾਰਿਆਂ ਦਾ। ਮੈਂ ਤਾਂ ਕਿਹਾ ਸੀ ਇਸ ਵਾਰੀ, ਮੈਂ ਕਿਹਾ ਨਹੀਂ ਬਈ ਤੁਸੀਂ ਨਾ ਬਣਾ ਲਓ, ਜਿਹਨੂੰ ਮਰਜ਼ੀ ਬਣਾ ਲਓ, ਵੀ ਮੈਨੂੰ ਉਹ ਨਹੀਂ, ਕਿਉਂਕਿ ਹਰੇਕ ਨੂੰ ਮੌਕਾ ਮਿਲਣਾ ਚਾਹੀਦਾ ਹੈ। ਲੇਕਿਨ ਕੋਈ ਬੋਲਿਆ ਨਹੀਂ ਹੈ। ਉਹ ਕਹਿੰਦੇ ਸਾਨੂੰ ਇਹ ਠੀਕ ਹੈ।
ਸਾਰੀ ਸੰਗਤ ਇਹਨਾਂ ਦੇ ਨਾਲ।
ਕਹਿੰਦੇ ਸੀ। ਹਾਂ,
ਸਭ ਤੋਂ ਵਧੀਆ ਭੈਣ ਜੀ, ਸਾਡੇ ਸਾਰਿਆਂ ਨਾਲ ਕੋਆਪਰੇਟ ਕਰਦੇ ਨੇ, ਇੰਨਾ ਧਿਆਨ ਰੱਖਦੇ ਨੇ, ਸਾਰੀ ਸੰਗਤ ਦਾ ਧਿਆਨ ਰੱਖਦੇ। ਜਿੰਨਾ ਸਾਡਾ ਜੱਥਾ ਮੀਰੀ ਪੀਰੀ ਦਾ, ਵਾਹਿਗੁਰੂ ਇਹਨਾਂ ਨੂੰ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਭੈਣ ਜੀ ਨੂੰ ਲੰਬੀ ਉਮਰਾਂ ਦੇਵੇ।
ਸੱਚੀ ਬਹੁਤ ਜ਼ਿਆਦਾ ਕੋਆਪਰੇਟਿਵ ਹੈ ਤੇ ਈਵਨ ਸਾਰਿਆਂ ਨੂੰ ਨਾਲ ਲੈ ਕੇ ਤੁਰਨ ਵਾਲੇ ਹੈਗੇ ਆ ਨਾ, ਤਾਂ ਹੀ ਤਾਂ ਈਵਨ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਸਭ ਦਾ ਬਹੁਤ ਧਿਆਨ ਰੱਖਦੇ ਹੈਗੇ ਆ ਨਾ।
ਬਹੁਤ ਧਿਆਨ ਰੱਖਦੇ।
ਹੁਣ ਨਵੀਂ ਕਮੇਟੀ, ਮਤਲਬ ਨਵੇਂ ਮੈਂਬਰਸ ਬਣਾਏ ਆ ਇਹਨਾਂ ਨੇ, ਉਹ ਦੇਖੋ ਵੀ ਉਹ ਕੀ ਕਹਿਣਗੇ, ਕੀ ਦੇਖਣਗੇ ਮੈਨੂੰ ਅਗਲੇ 3 ਸਾਲਾਂ ਵਿੱਚ, ਕੀ ਮੇਰੀ ਮਤਲਬ ਉਹ ਸੇਵਾ ਦੇਖਣਗੇ ਤੇ ਉਹਦੇ ਵਿੱਚ ਕੀ ਮੈਨੂੰ ਹਾਂ ਕਰਨਗੇ ਜਾਂ ਉਹ ਨਾ ਕਰਨਗੇ, ਉਹਦੇ ਵਿੱਚੋਂ ਕੋਈ ਵੀ ਕੁਝ ਵੀ ਹੋ ਸਕਦਾ। ਅੱਗੇ ਦਾ ਨਹੀਂ ਮੈਨੂੰ ਪਤਾ, ਲੇਕਿਨ ਪਿੱਛੇ ਜੋ ਵੀ ਮੇਰੇ ਨਾਲ ਨੇ ਜੁੜੇ ਹੋਏ, ਸਾਰੇ ਬਹੁਤ ਅੱਛੇ ਆ। ਅਸੀਂ ਘਰ ਵਾਂਗੂ ਮਤਲਬ ਆਪਣੇ ਉਹ ਕਰਦੇ ਪਏ ਹਾਂ।
ਸੇਵਾ ਕਰਦੇ ਪਏ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਸੰਗਤਾਂ ਵਿੱਚ ਕਿੰਨਾ ਉਤਸ਼ਾਹ ਹੈ, ਸੰਗਤਾਂ ਕਿੰਨੀਆਂ ਖੁਸ਼ ਨੇ। ਸੋ ਆਓ, ਹੋਰ ਭੈਣ ਜੀ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਬੀਬੀ ਤੁਸੀਂ?
ਅਸੀਂ ਤਾਂ ਬਹੁਤ ਵਧੀਆ ਦੇਖਦੇ ਹਾਂ ਜੀ। ਅਸੀਂ ਜਦੋਂ ਦੇ ਇਹਨਾਂ ਦੇ ਨਾਲ ਜੁੜੇ ਹਾਂ ਨਾ, ਬਹੁਤ ਅੱਛਾ ਮਹਿਸੂਸ ਕਰਦੇ ਹਾਂ ਹਰ
ਕਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ?
ਇਹਨਾਂ ਨੇ ਹਰ ਇੱਕ ਸੇਵਾ ਨਿਭਾਈ ਹੈ ਜੀ। ਕੀਰਤਨ ਦੀ ਸੇਵਾ ਨਿਭਾਈ ਹੈ, ਕਿਸੇ ਦੇ ਘਰ ਪਾਠ ਹੈ ਉਹਦੀ ਸੇਵਾ ਨਿਭਾਈ ਹੈ, ਇੱਥੇ ਲੰਗਰ ਦੀ ਸੇਵਾ ਨਿਭਾਈ ਹੈ। ਜੇ ਘਰ ਕੋਈ ਨਹੀਂ ਨੂੰ ਕਿਸੇ ਨੂੰ ਪਤਾ ਲੱਗਿਆ ਤਾਂ ਵੀ ਇਹਨਾਂ ਨੇ ਫੋਨ ਕਰਕੇ ਸਭ ਨੂੰ ਬੁਲਾਇਆ ਹੈਗਾ ਵੀ ਅੱਜ ਫਲਾਣੇ ਦੇ ਘਰ ਪਾਠ ਹੈਗਾ ਜੀ, ਉੱਥੇ ਜਾਣਾ ਹੈਗਾ, ਉੱਥੇ ਜਾਣਾ ਹੈਗਾ। ਸਭ ਨੂੰ ਬੁਲਾਉਂਦੇ ਹੈ, ਆਪਣਾ ਘਰ ਦਾ ਕੰਮ ਛੱਡ ਦਿੰਦੇ ਹੈ, ਸਾਨੂੰ ਪਹਿਲਾਂ ਬੁਲਾਉਂਦੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭੈਣ ਜੀ ਬਹੁਤ ਬਹੁਤ ਜ਼ਿਆਦਾ ਚੰਗੇ ਨੇ, ਸਾਨੂੰ ਸਾਰੀਆਂ ਬੀਬੀਆਂ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਨੇ। ਜਦੋਂ ਅਸੀਂ ਘਰਾਂ ਵਿੱਚ ਪਾਠ ਕਰਨ ਜਾਣਾ ਹੁੰਦਾ ਹੈ, ਸਾਨੂੰ ਫੋਨ ਕਰਕੇ ਬੁਲਾਉਂਦੇ ਨੇ। ਜੇ ਸਾਡੇ ਕੋਲ ਕੋਈ ਜਾਣ ਦਾ ਸਾਧਨ ਨਹੀਂ ਹੁੰਦਾ ਤਾਂ ਸਾਨੂੰ ਸਾਧਨ ਕਰਕੇ ਦਿੰਦੇ ਨੇ। ਹਰ ਥਾਂ ਜਿੱਥੇ ਕਿਤੇ, ਚਾਹੇ ਦੂਰ ਨੇੜੇ, ਜਿੱਥੇ ਸੰਗਤ ਨੂੰ ਕੋਈ ਬੁਲਾਉਂਦਾ, ਸਾਰੇ ਬੜੇ ਸਤਿਕਾਰ ਨਾਲ ਜਾਂਦੇ ਨੇ। ਸਾਰਿਆਂ ਨੂੰ ਟਾਈਮ ਗੈਲ ਘਰ ਤੇ ਛੱਡ ਕੇ ਆਉਂਦੇ ਨੇ, ਆਪਣੀ ਪੂਰੀ ਜ਼ਿੰਮੇਵਾਰੀ ਸਮਝਦੇ ਨੇ। ਅਸੀਂ ਤਾਂ ਇਹੀ ਚਾਹਾਂਗੇ ਵੀ ਹਰ ਵਾਰ ਜਦੋਂ ਵੀ ਚੋਣ ਹੋਵੇ, ਸਾਡੇ ਇਹੀ ਲੀਡਰ ਬਣਨ।
ਸੋ ਇਹ ਸਨ ਸਾਡੇ ਨਾਲ ਬੀਬੀ ਪਰਮਜੀਤ ਕੌਰ ਜੀ, ਜੋ ਕਿ 2017 ਤੋਂ ਲੈ ਕੇ 2025 ਤੱਕ ਅੱਜ ਵੀ ਸੰਗਤਾਂ ਵੱਲੋਂ ਇਹਨਾਂ ਨੂੰ ਹੀ ਚੁਣਿਆ ਗਿਆ ਹੈ। ਪ੍ਰਧਾਨ ਅਬਰਿੰਦਰ ਸਿੰਘ ਜੀ ਕੰਗ ਜੀ, ਉਹਨਾਂ ਵੱਲੋਂ ਵੀ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ ਹਨ। ਬਹੁਤ ਇਹਨਾਂ ਨੂੰ ਮਾਣ ਪ੍ਰਾਪਤ ਹੋਇਆ। ਸੋ ਸੰਗਤਾਂ ਵਿੱਚ ਕਿੰਨਾ ਉਤਸ਼ਾਹ ਤੁਸੀਂ ਦੇਖ ਰਹੇ ਹੋ। ਸੰਗਤਾਂ ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਹੋਏ, ਇਹ ਅੱਗੇ ਹੋ ਕੇ ਸਾਰੇ ਕੰਮ ਨਿਭਾਉਂਦੇ ਹਨ।
ਬਹੁਤ ਸਹਿਯੋਗ ਹੈ। ਉਹਨਾਂ ਨੂੰ ਕੋਈ ਵੀ ਗੱਲ ਕਹਾਂ ਨਾ ਵੀ ਵੀਰ ਜੀ ਇੱਦਾਂ ਕਰਨਾ, ਹਾਂ ਭੈਣ ਜੀ ਕਰ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਵੀ ਇੱਦਾਂ ਹੀ ਉਹ ਕਹਿੰਦੇ ਰਹਿੰਦੇ। ਹੁਣ ਇਹਨਾਂ ਨੇ 45 ਮੈਂਬਰ ਹੋਰ ਬਣਾਏ ਨੇ, 40, ਦੇਖਦੇ ਹਾਂ ਵੀ ਅੱਗੇ ਉਹਨਾਂ ਦਾ ਕੀ ਰਿਸਪੌਂਸ ਆਉਂਦਾ। ਇਹ ਹੈ, ਵੈਸੇ ਅੱਜ ਤੱਕ ਤਾਂ ਪੋਜ਼ੀਟਿਵ ਹੀ ਹੈ ਸਾਰਾ ਕੁਛ, ਅੱਗੇ ਪਤਾ ਨਹੀਂ। ਤੇ ਵੀਰ ਜੀ ਨੇ ਵੀ ਕੱਲ੍ਹ ਜਦ ਹੁਣ ਚੋਣ ਹੋਈ ਹੈ, ਬਹੁਤ ਉਹਨਾਂ ਨੇ ਤਾਰੀਫ ਕੀਤੀ ਹੈ, ਲੇਕਿਨ ਮੈਂ ਇੰਨੀ ਤਾਰੀਫ ਦੇ ਲਾਇਕ ਨਹੀਂ ਹੈ ਜਿੰਨੀ ਉਹਨਾਂ ਨੇ ਕਰਤੀ ਮੇਰੀ। ਤੇ ਚਲੋ ਵਾਹਿਗੁਰੂ ਸੇਵਾ ਲੈ ਰਿਹਾ ਤੇ ਮੈਂ ਨਿਭਾ ਰਹੀ ਹਾਂ। ਇਹ ਹੈ ਸੋ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।